ਸਰਹੱਦੀ ਇਲਾਕੇ Firozpur ਦੇ ਲੋਕਾਂ ਨੂੰ ਇੱਕ ਹੋਰ ਜਿਹੜੀ ਆ ਸੁਗਾਤ ਜਿਹੜੀ ਆ ਉਹ ਮਿਲਦੀ ਦਿਖਾਈ ਦੇ ਰਹੀ ਆ, ਕਿਉਂਕਿ ਕੇਂਦਰ ਵੱਲੋਂ ਜਿੱਥੇ ਪਹਿਲਾਂ ਵੰਦੇ ਭਾਰਤ ਜਿਹੜੀ ਟ੍ਰੇਨ ਹੈਗੀ ਆ ਉਹ ਜਿਹੜੀ ਸ਼ੁਰੂ ਕੀਤੀ ਗਈ ਸੀਗੀ, ਤੇ ਹੁਣ ਜਿਹੜੀ ਵੰਦੇ ਭਾਰਤ ਟ੍ਰੇਨ ਤੋਂ ਬਾਅਦ ਜਿਹੜੀ ਆ ਇੰਟਰਸਿਟੀ ਦੀ ਜਿਹੜੀ ਆ Firozpur ਤੋਂ ਜਿਹੜੀ ਆ ਸ਼ੁਰੂਆਤ ਹੋਈ ਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾਉਂਦੇ ਆ ਕਿਸ ਤਰ੍ਹਾਂ ਜਿਹੜੇ ਸਰਹੱਦੀ ਇਲਾਕੇ ਦੇ ਲੋਕ ਆ ਉਹ ਇਹਦੇ ਸਵਾਗਤ ਵਾਸਤੇ ਇੱਥੇ ਖੜੇ ਹੋਏ ਆ। ਟ੍ਰੇਨ ਜਿਹੜੀ ਆ ਵੀ ਉਹ ਇੱਥੇ ਸਟੇਸ਼ਨ ਤੇ ਪਹੁੰਚ ਚੁੱਕੀ ਆ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਆ ਵੀ ਕਿਸ ਤਰ੍ਹਾਂ ਜਿਹੜੀ ਆ ਟ੍ਰੇਨ ਆ ਵੀ ਉਹ ਇੰਟਰਸਿਟੀ ਜਿਹੜੀ ਆ Firozpur ਪਹੁੰਚ ਚੁੱਕੀ ਆ, ਜੋ ਦਿੱਲੀ ਵੱਲ ਨੂੰ ਜਿਹੜੀ ਰਵਾਨਾ ਹੋਏਗੀ, ਕਿਉਂਕਿ ਇਸ ਰੂਟ ਤੇ ਹੁਣ ਤਿੰਨ ਤੋਂ ਚਾਰ ਜਿਹੜੀਆਂ ਟ੍ਰੇਨਾਂ ਜਿਹੜੀਆਂ Firozpur ਸਟੇਸ਼ਨ ਤੋਂ ਚੱਲ ਕੇ ਹੁਣ ਜਿਹੜੀਆਂ ਦਿੱਲੀ ਨੂੰ ਜਾਣ ਵਾਸਤੇ ਇਹ ਜਿਹੜੀਆਂ ਚਲਾਈਆਂ ਗਈਆਂ, ਜਿਹਨਾਂ ਕਰਕੇ ਲੋਕਾਂ ਨੂੰ, ਖਾਸ ਤੌਰ ਤੇ ਉਹ ਕਾਰੋਬਾਰੀਆਂ ਨੂੰ ਉਹ ਕਾਫੀ ਜਿਹੜੀਆਂ ਵੱਡੀਆਂ ਸਹੂਲਤਾਂ ਜਿਹੜੀਆਂ ਉਹ ਮਿਲਣ ਜਾ ਰਹੀਆਂ, ਕਿਉਂਕਿ ਕਾਰੋਬਾਰੀ ਜਿਹੜੇ ਇੱਕ ਦਿਨ ਦੇ ਵਿੱਚ ਹੀ ਆਪਣਾ ਕੰਮ ਕਰਕੇ ਤੇ ਹੁਣ ਜਿਹੜਾ Firozpur ਜਿਹੜਾ ਆਪਣੇ ਵਾਪਸ ਜਿਹੜਾ ਉਹ ਆ ਸਕਣਗੇ। ਇਸ ਨੂੰ ਦੇਖਦੇ ਹੋਏ ਹੁਣ ਜਿਹੜੀ ਆ ਰੇਲਵੇ ਵਿਭਾਗ ਵੱਲੋਂ, ਕੇਂਦਰ ਵੱਲੋਂ ਜਿਹੜੀ ਟ੍ਰੇਨ ਦਾ ਜਿਹੜੀ ਆ ਉਹ ਸ਼ੁਰੂਆਤ ਕੀਤੀ ਗਈ ਆ, ਤੇ ਇਹਨੂੰ ਜਿਹੜੀ ਆ ਹਰੀ ਝੰਡੀ ਵਿਖਾਉਣ ਵਾਸਤੇ ਵੀ Rana Gurmit Singh Sodhi ਜਿਹੜੇ ਬੀਜੇਪੀ ਦੇ ਨੇਤਾ ਨੇ ਉਹ ਇੱਥੇ ਸਟੇਸ਼ਨ ਤੇ ਪਹੁੰਚੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੱਡੀ ਤਾਦਾਦ ਵਿੱਚ ਜਿਹੜੇ ਲੋਕ ਆ ਉਹ ਵੀ ਇੱਥੇ ਮੌਜੂਦ ਆ, ਤੇ ਲੋਕ ਕਾਫੀ ਖੁਸ਼ੀ ਖੁਸ਼ੀਆਂ ਜਿਹੜੀਆਂ ਉਹਨਾਂ ਦੇ ਮਨ ਦੇ ਵਿੱਚ ਆ, ਕਿਉਂਕਿ Firozpur ਨੂੰ ਲਗਾਤਾਰ ਟ੍ਰੇਨਾਂ ਦੀ ਜਿਹੜੀ ਸੁਗਾਤ ਹੈ ਉਹ ਮਿਲਦੀ ਪਈ ਆ, ਜਿਹਦਾ ਵੀ ਕਹਿ ਸਕਦੇ ਆ ਫਾਇਦਾ ਸਿੱਧਾ ਸਿੱਧਾ ਜਿਹੜਾ ਸਰਹੱਦੀ ਇਲਾਕੇ ਨੂੰ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਮਨਾਂ ਦੇ ਵਿੱਚ ਕੀ ਗੱਲ ਹੈਗੀ ਆ, ਕਿਉਂਕਿ ਇਹ ਜਿਹੜੀ ਸੋਚ ਹੈ ਵੀ ਰੇਲਵੇ ਦੀ ਰੇਲਵੇ ਦੀ ਕਹਿ ਲਓ, ਕੇਂਦਰ ਦੀ ਕਹਿ ਲਓ, ਵੀ ਜਿਹੜੀ Firozpur ਸਟੇਸ਼ਨ ਤੋਂ ਜਿਹੜੀਆਂ ਟ੍ਰੇਨਾਂ ਦਿੱਲੀ ਨੂੰ ਜਾਂਦੀਆਂ ਸੀਗੀਆਂ ਉਹ ਘੱਟ ਜਿਹੜੀਆਂ ਵੀ ਇੱਥੋਂ ਜਾਂਦੀਆਂ ਸੀਗੀਆਂ, ਤੇ ਹੁਣ ਇਹਨਾਂ ਦੀ ਜਿਹੜੀ ਟ੍ਰੇਨ ਜਿਹੜੀ ਚਲਾਈ ਗਈ ਹੈ ਇਸ ਦਾ ਫਾਇਦਾ ਜਿਹੜਾ ਸਿੱਧਾ ਸਿੱਧਾ ਜਿਹੜਾ ਉਹ ਹੁੰਦਾ ਹੋਇਆ ਸਾਫ਼ ਤੌਰ ਤੇ ਲੋਕਾਂ ਨੂੰ ਜਿਹੜਾ ਉਹ ਦਿਖਾਈ ਦੇ ਰਿਹਾ। ਸਾਡੇ ਨਾਲ ਇੱਥੇ ਮੌਜੂਦ ਨੇ ਬੀਜੇਪੀ ਦੇ ਨੇਤਾ ਜਿਹੜੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਜਿਹੜੀ ਟ੍ਰੇਨ ਚਲਾਈ ਜਾ ਰਹੀ ਹੈ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ Firozpur ਲੋਕਾਂ ਵਾਸਤੇ, Firozpur ਵਾਸੀਆਂ ਵਾਸਤੇ ਕਿ ਸਾਨੂੰ ਇੱਕ ਹੋਰ ਤੋਹਫਾ ਮਿਲਿਆ ਹੈ ਸੈਂਟਰ ਸਰਕਾਰ ਤੋਂ। ਭਾਰਤੀ ਜਨਤਾ ਪਾਰਟੀ ਨੇ ਇੱਕ ਹੋਰ ਤੋਹਫਾ ਦਿੱਤਾ ਹੈ। ਜਿਹੜੀ ਕਿ ਟ੍ਰੇਨ ਮੋਗਾ ਤੋਂ ਇੰਟਰਸਿਟੀ ਚੱਲਦੀ ਸੀ ਦੋ ਵਾਰੀ ਹਫਤੇ ਦਿੱਲੀ, ਉਹ ਅੱਜ ਐਕਸਟੈਂਡ ਕੀਤੀ ਗਈ ਹੈ। ਉਹ ਜਿਹੜੀ ਗੱਲ ਅਸੀਂ ਥੋੜੇ ਦਿਨ ਪਹਿਲਾਂ ਗੱਲ ਕੀਤੀ ਸੀ, ਉਹ ਅੱਜ ਰਿਐਲਿਟੀ ਹੋ ਗਈ, ਉਹਨੂੰ ਅੱਜ ਸੱਚਾਈ 'ਚ ਸਾਬਤ ਕਰਤਾ ਹੈ ਕਿ Firozpur ਵਾਲਿਆਂ ਨੂੰ ਇੱਕ ਤੋਹਫਾ ਮਿਲਿਆ। ਤੇ ਬਹੁਤ ਵੱਡੀ ਗੱਲ ਹੈ ਕਿ ਹੁਣ Firozpur ਦੇ ਲੋਕਾਂ ਵਾਸਤੇ ਇੱਕ ਹੋਰ ਸਹੂਲਤ ਹੋ ਗਈ ਕਿ ਇੱਥੋਂ Firozpurੋਂ ਵਾਇਆ ਮੋਗਾ, ਲੁਧਿਆਣਾ, ਅੰਬਾਲਾ ਇਹ ਇੰਟਰਸਿਟੀ ਜਿਹੜੀ ਹੈਗੀ ਹੈ ਦਿੱਲੀ ਤੱਕ, ਇਹ ਸਾਡੇ ਯਾਤਰੀਆਂ ਵਾਸਤੇ ਇੱਕ ਹੋਰ ਸਹੂਲਤ ਆ ਗਈ।
ਸਰ, ਸਰਹੱਦੀ ਇਲਾਕੇ ਦੇ ਲੋਕਾਂ 'ਚ ਕਾਫੀ ਖੁਸ਼ੀ ਦਾ ਵੀ ਮਾਹੌਲ ਹੈ, ਕਿਉਂਕਿ ਲਗਾਤਾਰ ਟ੍ਰੇਨਾਂ ਦਿੱਲੀ ਵਾਸਤੇ ਜਾ ਰਹੀਆਂ, ਲੇਕਿਨ ਇਹਨਾਂ ਦੀ ਇੱਕ ਮੰਗ ਵੀ ਹੈਗੀ ਹੈ ਵੀ ਇਹ ਜਿਹੜੀ ਟ੍ਰੇਨ ਹੈ ਇੰਟਰਸਿਟੀ ਹਫ਼ਤੇ ਦੋ ਦਿਨ ਚੱਲਣੀ ਆ, ਇਹਨੂੰ ਹੋਰ ਵੀ ਦਿਨ ਜਿਹੜੇ ਆ ਵਧਾਇਆ ਜਾਵੇ।
ਇਹ ਜੀ ਰੇਲਵੇ ਵਾਲੇ ਨੇ ਆਲਰੇਡੀ ਕਹਿ ਦਿੱਤਾ ਹੈ, ਉਹਨਾਂ ਨੇ ਦੱਸਿਆ ਕਿ ਜੇ ਇਹਦੀ ਸਵਾਰੀਆਂ ਪੂਰੀਆਂ ਜਾਣਗੀਆਂ ਤਾਂ ਅਸੀਂ ਹੋਰ ਵਧਾ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੇਵਾਂਗੇ ਕਿ ਕਿਉਂਕਿ ਸਾਡੀ ਜਿਹੜੀ ਹਜ਼ੂਰ ਸਾਹਿਬ ਵਾਲੀ ਟ੍ਰੇਨ ਸੀ ਉਹ ਫੁੱਲ ਜਾ ਰਹੀ ਹੈ ਜਦੋਂ ਦੀ ਸ਼ੁਰੂ ਹੋਈ ਹੈ, ਤੇ ਅਸੀਂ ਰੇਲਵੇ ਵਾਲਿਆਂ ਨੂੰ ਬੇਨਤੀ ਕੀਤੀ ਹੈ, ਇੱਕ ਦਰਖਾਸਤ ਦਿੱਤੀ ਹੈ ਕਿ ਇਹਨੂੰ ਇਹਦੀ ਇਹਦੀ ਆਵਾਜਾਈ ਹੋਰ ਇੱਕ ਦਫਾ ਹੋਰ ਕਰਾ ਦੇ, ਇੱਕ ਵਾਰੀ ਹਫ਼ਤੇ ਜਾਂਦੀ ਹੈ, ਹੁਣ ਦੋ ਵਾਰੀ ਹਫ਼ਤੇ 'ਚ ਕਰਾ ਦੇ, ਤੇ ਸਾਨੂੰ ਉਹ ਵੀ ਮਨਜ਼ੂਰ ਕਰਨ ਜਾ ਰਹੇ ਹੋ ਥੋੜੇ ਦਿਨਾਂ ਦੇ ਵਿੱਚ, ਤੁਸੀਂ ਦੇਖੋਗੇ।
ਤੁਸੀਂ ਦੇਖ ਸਕਦੇ ਹੋ ਵੀ ਜੇ ਲੋਕਾਂ ਦੀ ਜਿਹੜੀ ਮੰਗ ਹੈਗੀ ਆ ਵੀ ਜਿਹੜੀ ਟ੍ਰੇਨ ਜਿਹੜੀ ਆ ਚੱਲਦੀ ਆ ਵੀ ਉਹਨੂੰ ਜਿਹੜਾ ਹਫ਼ਤੇ 'ਚ ਦੋ ਦਿਨ ਚੱਲਣੀ ਆ, ਇੱਕ ਸੋਮਵਾਰ ਚੱਲੇਗੀ, ਇੱਕ ਸ਼ੁੱਕਰਵਾਰ ਨੂੰ ਚੱਲੇਗੀ। ਲੇਕਿਨ ਲੋਕਾਂ ਦੀ ਮੰਗ ਹੈ ਵੀ ਇਹ ਜਿਹੜੀ ਟ੍ਰੇਨ ਆ ਹਫ਼ਤੇ 'ਚ ਹੋਰ ਵੀ ਦਿਨ ਜਿਹੜੇ ਇਹਦੇ ਵਧਾਇਆ ਜਾਵੇ ਤੇ ਤਾਂ ਜੋ ਜਿਹੜੇ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਦੀਆਂ ਪਈਆਂ ਉਹਨੂੰ ਵੀ ਜਿਹੜਾ ਬੁਰ ਪੈਂਦਾ ਹੋਇਆ ਦਿਖਾਈ ਦੇਵੇਗਾ। ਤੇ ਲੇਕਿਨ ਹੁਣ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇਹ ਜੇ ਟ੍ਰੇਨ ਜਾ ਰਹੀ ਆ ਇੰਟਰਸਿਟੀ ਦੁਬਾਰਾ ਜਿਹੜੀ ਨਵੀਂ ਸ਼ੁਰੂ ਕੀਤੀ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ। ਸਫ਼ਰ ਕਿੰਨਾ ਆਪਣਾ ਸੌਖਾ ਹੋ ਗਿਆ ਵਾ। ਮਤਲਬ ਕਹਿੰਦਾ ਹੁਣ ਇਹ ਲੁਧਿਆਣੇ ਥਾਣੀ ਜਾਏਗੀ, ਬਹੁਤ ਵਪਾਰ ਵਧੂਗਾ, ਦੁਕਾਨਦਾਰਾਂ ਨੂੰ ਫਾਇਦਾ ਹੋਊਗਾ ਔਰ ਲਗਜ਼ਰੀ ਗੱਡੀ ਸਾਰੀ, ਕਿਆ ਬਾਤ ਹੈ।
ਲੋਕਾਂ ਦੇ ਮਨਾਂ ਦੇ ਵਿੱਚ ਖੁਸ਼ੀ ਆ। ਭਾਜੀ, ਸਰਹੱਦੀ ਇਲਾਕੇ ਨੂੰ ਪਹਿਲਾਂ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ, ਜਿਹੜੀਆਂ ਹੁਣ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਦੂਰ ਹੋਣ ਜਾ ਰਹੀਆਂ? ਕੁਝ ਲੋਕ ਜਿਹੜੇ ਆ ਉਂਝ ਹੀ ਸੰਗਦੇ ਆ ਵੀ, ਲੇਕਿਨ ਇੱਥੇ ਆਏ ਨੇ ਟ੍ਰੇਨ ਵੇਖਣ ਵਾਸਤੇ ਜ਼ਰੂਰ ਆਏ, ਲੇਕਿਨ ਉਹ ਗੱਲ ਕਰਨਾ ਨਹੀਂ ਚਾਹੁੰਦੇ। ਲੇਕਿਨ ਹੋਰ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਉਹਨਾਂ ਦੇ ਮਨਾਂ ਦੇ ਵਿੱਚ ਕੀ ਇਹ ਸੋਚ ਹੈਗੀ ਆ, ਕਿਉਂਕਿ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਸੀਗੀਆਂ, ਹੁਣ ਉਹ ਮੁਸ਼ਕਲਾਂ ਜਿਹੜੀਆਂ ਲਗਭਗ ਜਿਹੜੀਆਂ ਉਹ ਦੂਰ ਹੋ ਚੁੱਕੀਆਂ ਨੇ। ਤੇ ਪੁੱਛਦੇ ਇਹਨਾਂ ਲੋਕਾਂ ਕੋਲ। ਭਾਜੀ, ਤੁਸੀਂ ਨੌਜਵਾਨ ਹੈਗੇ ਹੋ, ਮਤਲਬ ਹੁਣ ਜਿਹੜੀ ਟ੍ਰੇਨ ਦੁਬਾਰਾ ਚਲਾਈ ਗਈ ਹੈ ਨਵੀਂ, ਹੁਣ ਇਹ ਕਿਵੇਂ ਸੋਚਦੇ ਹੋ ਤੁਸੀਂ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਤੇ ਵਧੀਆ ਜੀ, ਸੁਵਿਧਾ ਵਧੀਆ ਨੇ ਸਗੋਂ। ਤੇ ਮੋਗੇ ਜਾਣਾ ਜਾਂ ਲੁਧਿਆਣੇ ਜਾਣਾ, ਅੰਬਾਲਾ ਜਾਣਾ, ਇੰਟਰਸਿਟੀ ਹੋ ਕੇ ਸਿੱਧੀ ਟ੍ਰੇਨ ਚੱਲਣੀ ਆ।
ਲੁਧਿਆਣੇ ਜਾਣਾ।
ਤੇ ਲੋਕਾਂ 'ਚ ਉਤਸ਼ਾਹ ਵੇਖੋ ਕਿੰਨਾ ਜੀ, ਅੰਦਰ ਵੇਖੋ ਸਾਰੇ ਲੋਕੀ ਵੇਖਣ ਆਏ ਨੇ ਕਿ ਵੀ ਟ੍ਰੇਨ ਚੱਲੀ ਹੈ। ਪਿੱਛੇ ਦੇ ਵੇਖੋ ਕਿੰਨੀਆਂ ਟ੍ਰੇਨਾਂ ਚੱਲੀਆਂ। ਤੇ ਸੁਵਿਧਾ ਤਾਂ ਬਹੁਤ ਹੈ ਜੀ ਲੋਕਾਂ ਵਾਸਤੇ। ਚਲੋ।
ਲੋਕ ਕਾਫੀ ਖੁਸ਼ ਦਿਖਾਈ ਦੇਗਾ। ਭਾਈ, ਸਰਹੱਦੀ ਇਲਾਕੇ ਨੂੰ ਪਹਿਲਾਂ ਕੀ ਮੁਸ਼ਕਲਾਂ ਸੀਗੀਆਂ ਜਿਹੜੀਆਂ ਹੁਣ ਹੱਲ ਹੋ ਗਈਆਂ?
ਹੁਣ ਆਹੀ ਗੱਲ ਹੈ ਵੀ ਜੇ ਤੇ ਕਿਤੇ Rana Gurmit Singh Sodhi ਜਿੱਤ ਜਾਂਦੇ, ਜਿਹੜੀਆਂ ਮੁਸ਼ਕਲਾਂ ਦੀ ਜਿਹੜੇ ਹੁਣ ਹਾਰ ਕਰਾਈ ਜਾਂਦੇ ਬਾਈ ਦਾ ਜਿੱਤਣ, ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨੀਆਂ ਸ਼ਿਕਾਇਤਾਂ ਮਿਲਾ ਰਹੇ। ਟਾਈਮ ਜਿਵੇਂ ਜਿਵੇਂ ਆਊਗਾ ਵਾਧੂ ਕੁਝ ਦੇ ਸਕਦਾ ਸਰਕਾਰ।
ਇਹ ਟ੍ਰੇਨ ਦਾ ਕਿੰਨਾ ਫਾਇਦਾ ਹੋਏਗਾ ਲੋਕਾਂ ਨੂੰ?
ਬਹੁਤ ਜ਼ਿਆਦਾ ਫਾਇਦਾ ਲੋਕਾਂ ਨੂੰ। ਦਿੱਲੀ ਜਾਣ ਦੀਆਂ ਕਿੰਨੀਆਂ ਸੁਵਿਧਾ ਹੋ ਗਈਆਂ, ਜੇ ਟਾਈਮਿੰਗ ਨਾਲ ਜਾਣਾ, ਜਿਹਨੇ ਕਾਰੋਬਾਰ ਕਰਨਾ ਰਾਤ ਨੂੰ ਮੋਟਰਸਾਈਕਲ ਆਣ ਕੇ, ਬਹੁਤ ਫਾਇਦਾ ਹੋ ਗਿਆ।
ਕਿ ਕਹਿ ਸਕਦੇ ਵੀ ਜਿਹੜੇ ਕਾਰੋਬਾਰੀਆਂ ਨੂੰ ਖਾਸ ਤੌਰ ਤੇ ਜਿਹੜਾ ਇਸ ਚੀਜ਼ ਦਾ ਜਿਹੜਾ ਉਹ ਫਾਇਦਾ ਜ਼ਿਆਦਾ ਹੁੰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਜਿਹੜੇ ਵਪਾਰੀ ਲੋਕ ਹੈਗੇ ਆ ਉਹਨਾਂ ਦੇ ਮਨਾਂ ਦੇ ਵਿੱਚ ਵੀ ਜਿਹੜਾ ਖੁਸ਼ੀ ਆ ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲਦੀ ਪਈ ਆ। ਤੁਸੀਂ ਇੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਵੀ ਸਟੇਸ਼ਨ ਤੇ ਕਿਸ ਤਰ੍ਹਾਂ ਲੋਕਾਂ ਦੀ ਗਹਿਮੋ ਗਹਿਮੀ ਹੈਗੀ ਆ, ਕਿਉਂਕਿ ਲੋਕ ਜਿਹੜੇ ਚਾਹੁੰਦੇ ਆ ਵੀ ਮਤਲਬ ਕਿ ਇਹੋ ਜਿਹੀ ਟ੍ਰੇਨਾਂ ਚੱਲਣੀਆਂ ਚਾਹੀਦੀਆਂ, ਕਿਉਂਕਿ ਜਿਹੜੀਆਂ ਵੀ ਲੋਕਾਂ ਵਾਸਤੇ ਜਿਹੜੀਆਂ ਉਹ ਮੁਸ਼ਕਲਾਂ ਸੀਗੀਆਂ ਉਹ ਜਿਹੜੀਆਂ ਮੁਸ਼ਕਲਾਂ ਸਾਰੀਆਂ ਵੀ ਉਹ ਖਤਮ ਹੋ ਜਾਣ ਤੇ ਲੋਕ ਜਿਹੜੇ ਸਰਹੱਦੀ ਇਲਾਕੇ ਦੇ ਹੈਗੇ ਆ ਉਹ ਮਤਲਬ ਕਹਿ ਸਕਦੇ ਆ ਵੀ ਜਿਹੜੇ ਵੀ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਸਾਰੀਆਂ ਦੂਰ ਹੋ ਜਾਣ। ਇੱਥੇ Rana Gurmit Singh Sodhi ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਨੇ। ਉਹਨਾਂ ਨੇ ਇਸ ਟ੍ਰੇਨ ਨੂੰ ਜਿਹੜੀ ਹਰੀ ਝੰਡੀ ਦਿਖਾ ਕੇ ਜਿਹੜਾ ਰਵਾਨਾ ਉਹ ਕੀਤਾ ਵੀ, ਕਿਉਂਕਿ ਉਹਨਾਂ ਦੀ ਇੱਕ ਸੋਚ ਹੈਗੀ ਆ ਵੀ ਜਿਹੜੀਆਂ ਮੰਗਾਂ ਹੈਗੀਆਂ ਲੋਕਾਂ ਦੀਆਂ ਉਹਨਾਂ ਮੰਗਾਂ ਨੂੰ ਜਿਹੜਾ ਵੀ ਉਹ ਪੂਰਾ ਕੀਤਾ ਜਾਵੇ ਜਾਵੇ ਸਮੇਂ ਸਿਰ, ਕਿਉਂਕਿ ਸਟੇਸ਼ਨ Firozpur ਰੇਲਵੇ ਸਟੇਸ਼ਨ ਤੋਂ ਬਹੁਤ ਜਿਹੜੀਆਂ ਟ੍ਰੇਨਾਂ ਸੀਗੀਆਂ ਉਹ ਘੱਟ ਚੱਲਦੀਆਂ ਸੀ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਜਿਹੜੀਆਂ ਉਹ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਅਸੀਂ ਗੱਲਬਾਤ ਵੀ ਕਰਦੇ ਨੇ ਇੱਕ ਵਾਰੀ ਫਿਰ ਜਿਹੜੀ Rana Gurmit Singh Sodhi ਜਿਹੜੇ ਇੱਥੇ ਸਟੇਸ਼ਨ ਤੇ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਇਹਨਾਂ ਦੀ ਜਿਹੜੀ ਸੋਚ ਹੈਗੀ ਆ ਫਿਰੋਜ਼ਪੁਰ ਵਾਲਿਆਂ ਵਾਸਤੇ, ਉਹ ਕਾਫੀ ਜਿਹੜੀ ਵਧੀਆ ਦਿਖਾਈ ਦੇ ਰਹੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੰਦੇ ਅਮ, ਵੰਦੇ ਭਾਰਤ ਟ੍ਰੇਨ ਜਿਹੜੀ ਆ ਇੱਥੋਂ ਸ਼ੁਰੂ ਕੀਤੀ ਸੀ, ਅੱਜ ਇੱਥੋਂ ਸਿੱਧੀ ਜਿਹੜੀ ਆ ਸ਼ੁਰੂ ਕੀਤੀ ਗਈ ਹੈ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਦੀ ਜਿਹੜੀ ਟ੍ਰੇਨ ਚੱਲ ਰਹੀ ਹੈ ਸਰ, ਕਿਵੇਂ ਦੇਖਦੇ ਹੋ ਲੋਕਾਂ ਵਾਸਤੇ?
ਸਤਿ ਸ਼੍ਰੀ ਅਕਾਲ। ਦੇਖੋ ਜੀ, ਲੋਕਾਂ ਦੇ ਚਿਹਰੇ ਖਿਲੇ ਹੋਏ ਨੇ ਤੇ ਫਿਰੋਜ਼ਪੁਰ ਵਾਸੀਆਂ ਨੂੰ, ਖਾਸ ਤੌਰ ਤੇ ਇਸ ਇਲਾਕੇ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਜਾਂ ਹੋਰ ਛੋਟਾ ਬਿਜ਼ਨਸਮੈਨ ਹੈ, ਦੁਕਾਨਦਾਰ ਹੈ, ਵਪਾਰੀ ਹੈ, ਉਹਨਾਂ ਵਾਸਤੇ ਇੱਕ ਹੋਰ ਸਹੂਲਤ ਪੈਦਾ ਹੋ ਗਈ ਵੀ ਇੱਕ ਹੋਰ ਸਾਧਨ ਮਿਲ ਗਿਆ ਹੈਗਾ ਦਿੱਲੀ ਦੇ ਨਾਲ ਕਨੈਕਟ ਕਰਨ ਦਾ। ਰਸਤੇ 'ਚ ਜਿਹੜੇ ਬਾਕੀ ਦੇ ਸਟੇਸ਼ਨਸ ਆਉਣੇ ਨੇ ਤੇ ਹੁਣ ਕਾਫੀ ਜਿਹੜੀਆਂ ਹੈਗੀਆਂ ਕਨੈਕਟੀਵਿਟੀ ਜਿਹੜੀ ਹੈ ਉਹ ਫਿਰੋਜ਼ਪੁਰ ਦੀ, ਜਿਹੜਾ ਕਿ ਬਾਰਡਰ ਏਰੀਆ ਪਿਛੜਿਆ ਹੋਇਆ ਲੋਕ ਕਹਿੰਦੇ ਸੀ, ਅਸੀਂ ਹੁਣ ਪਿਛੜਨ ਵਾਲੇ ਬੰਦੇ ਹੈ ਨਹੀਂ ਗੇ। ਅਸੀਂ ਤਾਂ ਮੋਦੀ ਸਾਹਿਬ ਦਾ ਰਾਜ ਭਾਗ ਉੱਤੇ ਸਾਡੇ ਪ੍ਰਧਾਨ ਮੰਤਰੀ, ਉਹਨਾਂ ਦੀ ਸੋਚ ਹੀ ਵਿਕਾਸ ਕਰਨਾ ਹੈ ਔਰ ਵਿਕਾਸ ਵੀ ਉਹ ਉਸ ਇਲਾਕਿਆਂ ਦਾ ਕਰ ਰਹੇ ਵੀ ਜਿੱਥੇ ਕਿਸੇ ਨੇ ਕਦੀ ਪੁੱਛਿਆ ਹੀ ਨਹੀਂ ਸੀਗਾ ਹੈਗੇ ਕਿ ਨਹੀਂ ਇਹ ਇਲਾਕੇ ਹੈਗੇ। ਤਾਂ ਆਉਣ ਵਾਲੇ ਸਮੇਂ 'ਚ ਮੈਂ ਤੱਕਦਾ ਕਿ ਫਿਰੋਜ਼ਪੁਰ ਇੱਕ ਭਾਰਤ ਦੇ ਨਕਸ਼ੇ ਤੇ ਤਾਂ ਹੈਗਾ ਹੀ ਹੈਗਾ, ਪੰਜਾਬ ਦੇ ਨਕਸ਼ੇ ਤੇ, ਅਸੀਂ ਇਹਨੂੰ ਇੰਟਰਨੈਸ਼ਨਲ ਨਕਸ਼ੇ ਤੇ ਲਿਆਵਾਂਗੇ ਤੇ ਲੋਕ ਇੱਥੋਂ ਦੀ ਚੜ੍ਹਦੀ ਕਲਾ 'ਚ ਰਹਿਣਗੇ। ਸਾਡੀ ਇਸ
ਕਾਫੀ ਕਾਫੀ ਦੇਰ ਤੋਂ ਕਹਿੰਦੇ ਵਪਾਰੀਆਂ ਦੀ ਖਾਸ ਤੌਰ ਤੇ ਮੰਗ ਸੀਗੀ ਮਤਲਬ ਵੀ ਇਸ ਟ੍ਰੇਨ ਨੂੰ ਲੈ ਕੇ, ਕਿਉਂਕਿ ਉਹਨਾਂ ਨੂੰ ਮੁਸ਼ਕਲ ਆਉਂਦੀਆਂ ਸੀ ਸਫ਼ਰ ਦੇ ਵਿੱਚ, ਕਿਉਂਕਿ ਸਵੇਰੇ ਜਾ ਕੇ ਤੇ ਦੋ ਦਿਨ ਬਾਅਦ ਜਿਹੜੇ ਵਾਪਸ ਆਉਂਦੇ ਸੀ। ਕੀ ਲੱਗਦਾ ਵੀ ਉਹਨਾਂ ਨੂੰ ਜਿਹੜੀ ਹੁਣ ਮੁਸ਼ਕਲ ਹੱਲ ਹੋਈ ਹੈ ਜੀ?
ਤੁਸੀਂ ਦੇਖੋ ਕਿੰਨੇ ਰਸਤੇ ਮਿਲ ਗਏ। ਰਾਤ ਨੂੰ ਪੰਜਾਬ ਮਿਲ ਤੇ ਬੈਠੋ, ਸਾਰਾ ਦਿਨ ਕੰਮ ਕਰ ਲਓ, ਰਾਤ ਵੇਟ ਕਰਨ ਦੀ ਲੋੜ ਨਹੀਂ, ਉੱਥੋਂ ਚਾਰ ਵਜੇ ਵੰਦੇ ਭਾਰਤ ਚੱਲਣੀ, ਉਹਦੇ ਤੇ ਆ ਗਏ। ਇੱਧਰੋਂ ਜੇ ਜਾਣਾ ਹੈ, ਸਵੇਰੇ ਨਹੀਂ ਕੋਈ ਜਾ ਰਿਹਾ ਤੇ ਦੁਪਹਿਰੇ ਇੱਕ ਤੜਕੇ ਵੀ ਚੱਲਦੀ ਹੈ, ਚਾਰ ਵਜੇ ਚੱਲਦੀ ਟ੍ਰੇਨ, ਚਾਰ ਵਜੇ ਚੱਲਦੀ ਹੈ, ਉਹਦੇ ਤੇ ਨਹੀਂ ਜਾਣਾ ਤਾਂ ਇਹ ਤਿੰਨ ਵਜੇ ਇਹ ਚੱਲਣੀ, ਸਾਢੇ ਤਿੰਨ ਵਜੇ। ਸੋ ਇਸ ਕਰਕੇ ਕਾਫੀ ਕਨੈਕਟੀਵਿਟੀ ਹੋ ਗਈ, ਜਿਹਦੇ ਨਾਲ ਖਾਸ ਤੌਰ ਤੇ ਛੋਟੇ ਵਪਾਰੀ ਜਿਨ੍ਹਾਂ ਨੇ ਉੱਥੇ ਚਾਰ ਛੇ ਘੰਟੇ ਦਾ ਹੀ ਕੰਮ ਹੁੰਦਾ ਹੈ, ਕੋਈ ਸਦਰ ਬਾਜ਼ਾਰ ਗਿਆ, ਕੋਈ ਚਾਂਦਨੀ ਚੌਂਕ ਗਿਆ, ਕੋਈ ਕਰੋਲ ਬਾਗ ਗਿਆ, ਕਿਸੇ ਨੇ ਆਪਦੇ ਬੱਚੇ ਨੂੰ ਚੜਾਉਣਾ ਹੈ ਤੇ ਅੱਗੇ ਬਾਹਰ ਜਾਣਾ ਹੈ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਇੱਥੋਂ ਕਨੈਕਟੀਵਿਟੀ ਸਾਡੀ ਹੋ ਗਈ। ਉਹਦੇ ਵਾਸਤੇ ਮੈਂ ਖਾਸ ਤੌਰ ਤੇ ਮੋਦੀ ਸਾਹਿਬ ਦਾ, ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਔਰ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਸਾਹਿਬ ਦਾ, ਜਿਹੜਾ ਕਿ ਉਹਨਾਂ ਨੇ ਪੂਰਾ ਇਸ ਚੀਜ਼ ਤੇ ਗੌਰ ਕੀਤਾ ਔਰ ਸਾਡੀਆਂ ਮੰਗਾਂ ਜਿਹੜੀਆਂ ਨੇ ਹੌਲੀ ਹੌਲੀ ਪੂਰੀਆਂ ਕਰ ਰਹੇ ਨੇ। ਕਈ ਰੇਲਵੇ ਬ੍ਰਿਜਸ ਬਣਨ ਵਾਲੇ ਨੇ, ਉਹ ਵੀ ਉਹਨਾਂ ਦੇ ਨੋਟਿਸ 'ਚ ਲਿਆਂਦੇ ਨੇ, ਉਹਨਾਂ ਦੀ ਵੀ ਸ਼ੁਰੂਆਤ ਹੋਏਗੀ। ਜਿਹੜੀ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਲਿੰਕ ਜਿਹੜੀ ਵਾਇਆ ਪੱਟੀ ਵਾਲੀ ਸੀ, ਉਹਦਾ ਵੀ ਪੈਸਾ ਜਿਹੜਾ ਬਿੱਟੂ ਜੀ ਨੇ ਵੀ ਉਸ ਦਿਨ ਦੱਸਿਆ, ਉਹਨਾਂ ਦਾ ਵੀ ਧੰਨਵਾਦ ਕਿ ਵੀ ਉਹ ਵੀ ਪੈਸਾ ਸੈਂਕਸ਼ਨ ਹੋ ਗਿਆ ਤੇ ਉਹ ਜਿਹੜੀ ਕਨੈਕਟੀਵਿਟੀ ਹੈ ਉਹ ਵੀ ਬੜੀ ਇੱਥੋਂ ਅੰਮ੍ਰਿਤਸਰ ਇੱਥੋਂ ਮੇਰੇ ਖਿਆਲ ਡੇਢ ਘੰਟੇ 'ਚ ਪਹੁੰਚ ਜਾ ਕਰਾਂਗੇ।
ਪੱਟੀ ਹੋਈ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਦਿਨ ਬ ਦਿਨ, ਔਰ ਇਹ ਜਿਹੜਾ ਰੇਲਵੇ ਸਟੇਸ਼ਨ, ਇਹ ਡਿਵੀਜ਼ਨ ਜਿਹੜੀ ਹੈ ਸਭ ਤੋਂ ਪੁਰਾਣੀ ਹੈ, ਅੰਗਰੇਜ਼ਾਂ ਦੇ ਟਾਈਮ ਦੀ ਹੈ। ਇਹ ਰੇਲਵੇ ਸਟੇਸ਼ਨ ਦੀ ਖੂਬਸੂਰਤੀ ਵਾਸਤੇ, ਨਵੀਂਕਰਨ ਵਾਸਤੇ ਪੈਸਾ ਉਹ ਵੀ ਜਿਹੜਾ ਹੈ ਉਹ ਸੈਂਕਸ਼ਨ ਹੋ ਗਿਆ। ਬੜਾ ਜਲਦ ਇਹਦਾ ਇੱਕ ਨਵਾਂ ਰੂਪਰੇਖਾ ਇਹਦੀ ਬਣੇ।
ਇਹ ਸੀ ਸਾਡੇ ਨਾਲ ਮੌਜੂਦ Rana Gurmit Singh Sodhi, ਜਿਨ੍ਹਾਂ ਸਦਕਾ ਜਿਹੜੀਆਂ ਟ੍ਰੇਨਾਂ ਜਿਹੜੀਆਂ ਪਿਛਲੇ ਦਿਨ ਦੇ ਵਿੱਚ ਵੀ ਚੱਲੀਆਂ ਸੀਗੀਆਂ ਤਾਂ ਹੁਣ ਵੀ ਜਿਹੜੀਆਂ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ, ਵੀ ਉਹ ਇਹਨਾਂ ਦੀ ਸਦਕਾ ਜਿਹੜੀ ਆ ਲੋਕਾਂ ਦੀ ਜਿਹੜੀ ਮੰਗ ਸੀਗੀ ਇਹਨਾਂ ਤੱਕ ਪਹੁੰਚੀ ਸੀ ਤੇ ਇਹਨਾਂ ਨੇ ਪਹਿਲ ਦੇ ਆਧਾਰ ਤੇ ਉਹਨਾਂ ਦਾ ਹੱਲ ਜਿਹੜਾ ਕਰਦੇ ਹੋਏ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਵੀ ਜਿਹੜੀ ਹੋਰ ਵੀ ਜਿਹੜੀਆਂ ਲਾਈਨਾਂ ਹੈਗੀਆਂ, ਖਾਸ ਤੌਰ ਤੇ ਅੰਮ੍ਰਿਤਸਰ ਵਾਲੀ ਜਿਹੜੀ ਲਾਈਨ ਹੈਗੀ ਆ, ਉਹਨੂੰ ਵੀ ਜਿਹੜਾ ਜਲਦੀ ਜਿਹੜਾ ਉੱਥੇ ਵੀ ਟ੍ਰੇਨ ਜਿਹੜੀ ਆ ਸ਼ੁਰੂ ਕੀਤੀ ਜਾਏਗੀ। ਉਹਦੇ ਵਾਸਤੇ ਵੀ ਬਜਟ ਜਿਹੜਾ ਉਹ ਪਾਸ ਹੋ ਚੁੱਕਾ। ਵੀ ਇਹ ਲੋਕਾਂ ਦੀ ਜਿਹੜੀਆਂ ਮੰਗਾਂ ਸੀਗੀਆਂ, ਜਿਹੜੀਆਂ ਵੀ ਇਹਨੂੰ ਕਹਿ ਸਕਦੇ ਵੀ ਪੈਂਡਿੰਗ ਮੰਗਾਂ ਸੀਗੀਆਂ, ਉਹ ਸਾਰੀਆਂ ਮੰਗਾਂ ਦਾ ਜਿਹੜਾ ਹੱਲ ਹੈ ਉਹ ਕਰ ਦਿੱਤਾ ਗਿਆ ਤੇ ਹੁਣ ਜਿਹੜੀਆਂ ਟ੍ਰੇਨਾਂ ਜਿਹੜੀਆਂ ਚੱਲਦੀਆਂ ਪਈਆਂ, ਕਹਿ ਸਕਦੇ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਵੱਡੀ ਜਿਹੜੀ ਆ ਰਾਹਤ ਹੈ ਉਹ ਮਿਲੀ ਆ, ਵੀ ਜੋ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਜਿਹੜੀ ਆ ਵੀ ਪਹਿਲ ਦੇ ਆਧਾਰ ਤੇ ਕੇਂਦਰ ਵੱਲੋਂ ਜਿਹੜੀਆਂ ਸਹੂਲਤਾਂ ਫਿਰੋਜ਼ਪੁਰ ਸਰਹੱਦੀ ਇਲਾਕੇ ਨੂੰ ਦਿੱਤੀਆਂ ਜਾ ਰਹੀਆਂ, ਜਿਹੜਾ ਲੋਕ ਹੁਣ ਆਨੰਦ ਮਾਣਦੇ ਹੋਏ ਵੀ ਦਿਖਾਈ ਦੇ ਰਿਹਾ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ ਉਹ ਵੀ ਹੁਣ ਖਤਮ ਹੁੰਦੀਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਨੇ।
ਦੇਖੋ, ਜਿੰਨੀ ਜ਼ਿਆਦਾ ਆਵਾਜਾਈ ਦੇ ਸਾਧਨ ਵਧਣਗੇ, ਫਿਰੋਜ਼ਪੁਰ ਕਾਫੀ ਸਾਲਾਂ ਤੋਂ ਡੀਲਿੰਕਡ ਹੋਇਆ ਸੀ, ਕੋਈ ਇੱਥੇ ਆਉਣ ਜਾਣ ਦੇ ਸਾਧਨ ਜਿਹੜੇ ਨੇ ਕੋਈ ਏਡੇ ਅੱਛੇ ਨਹੀਂ ਸੀਗੇ। ਜਾਂ ਤਾਂ ਲੁਧਿਆਣੇ ਜਾਂਦੇ ਸੀ ਲੋਕ ਜਾਂ ਅੰਮ੍ਰਿਤਸਰ ਜਾਂਦੇ ਸੀ। ਇੱਥੋਂ ਹੁਣ ਜਿਵੇਂ ਪਟਿਆਲਾ ਜਾਣ ਦਾ ਕੋਈ ਰਾਹ ਹੈ ਨਹੀਂ ਸੀ। ਹੁਣ ਜਿਹੜੀ ਤੁਹਾਡੀ ਵੰਦੇ ਭਾਰਤ ਚੱਲੀ ਹੈ, ਉਹ ਪਟਿਆਲੇ ਵੀ ਰੁਕਦੀ ਹੈ, ਠੀਕ ਹੈ ਕਿ ਨਹੀਂ? ਬੜੀ ਸਹੂਲੀਅਤ ਹੋ ਗਈ, ਨਹੀਂ ਤਾਂ ਪਟਿਆਲਾ ਇੱਥੋਂ ਕਿਵੇਂ ਜਾਂਦੇ ਸੀ ਲੋਕ, ਕੋਈ ਰਸਤਾ ਹੀ ਨਹੀਂ ਸੀ। ਸੋ ਇਸ ਕਰਕੇ ਅਸੀਂ ਗੌਰ ਕੀਤਾ ਔਰ ਮੈਂ ਉਸ ਇਸ ਜਿਹੜੀ ਇੰਨੀਆਂ ਫੈਸਿਲਿਟੀਜ਼ ਜਿਹੜੀਆਂ ਨੇ ਉਹਦੇ ਤੇ ਸਾਡੇ ਹੋਮ ਮਿਨਿਸਟਰ ਸਾਹਿਬ, ਗ੍ਰਹਿ ਮੰਤਰਾਲਿਆ ਦਾ, ਅਮਿਤ ਸ਼ਾਹ ਜੀ ਦਾ, ਪ੍ਰਧਾਨ ਮੰਤਰੀ ਜੀ ਦਾ, ਤੁਹਾਨੂੰ ਪਤਾ ਸਾਰੇ ਮੁਲਕ ਦੇ ਮਾਲਕ ਨੇ, ਉਹਨਾਂ ਦੀ ਇਹ ਸੋਚ ਹੈ ਕਿ ਭਾਰਤ ਨੂੰ, ਹਿੰਦੁਸਤਾਨ ਨੂੰ, ਪਿਛੜੇ ਹੋਏ ਇਲਾਕੇ ਨੂੰ ਵਿਕਾਸ ਕਿਵੇਂ ਕਰਨਾ। ਔਰ ਦੂਸਰਾ ਖਾਸ ਤੌਰ ਤੇ ਅਸ਼ਵਨੀ ਵੈਸ਼ਨਵ ਜੀ, ਜਿਨ੍ਹਾਂ ਨੇ ਪੂਰਨ ਤੌਰ ਤੇ ਫਿਰੋਜ਼ਪੁਰ ਦੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ ਮੇਰੇ ਨਾਲ ਬੈਠ ਕੇ ਕਈ ਦਫਾ ਡਿਸਕਸ ਕੀਤੀਆਂ ਔਰ ਜਿਵੇਂ ਜਿਵੇਂ ਸਹੂਲਤਾਂ ਉਹ ਦੇ ਸਕਦੇ ਨੇ ਉਹ ਦਿੰਦੇ ਜਾ ਰਹੇ ਨੇ। ਹੁਣ ਫਿਰੋਜ਼ਪੁਰ ਦੇ ਸਟੇਸ਼ਨ ਦੇ ਵਾਸਤੇ ਵੀ ਇੱਕ ਵੱਡੀ ਅਮਾਉਂਟ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਸੈਂਕਸ਼ਨ ਹੋ ਗਈ ਹੈ। ਇਹ ਸਾਰੀ ਰੂਪਰੇਖਾ ਇਹਦੀ ਬਦਲ ਜਾਣੀ, ਖੂਬਸੂਰਤ ਹੋਰ ਵਧੀਆ ਬਣ ਜਾਏਗੀ। ਸੋ ਇਸ ਤਰ੍ਹਾਂ ਜਿਹੜੀਆਂ, ਹਾਂਜੀ ਹਾਂ, ਐਲੀਵੇਟਰ ਵੀ ਲੱਗ ਰਿਹਾ ਹੈਗਾ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਲੋਕਾਂ ਦੇ ਫਾਇਦੇ ਵਾਸਤੇ ਨੇ, ਆਮ ਜਨਤਾ ਦੇ ਫਾਇਦੇ ਵਾਸਤੇ। ਇਹਦੇ 'ਚ ਇਹ ਨਹੀਂ ਹੈਗਾ ਵੀ ਕੋਈ ਅਮੀਰ ਬੰਦੇ ਚੜ੍ਹਨਗੇ ਜਾਂ ਕੋਈ ਚੜ੍ਹਨਗੇ। ਹੁਣ ਆਮ ਬੰਦਾ ਜਿਹੜਾ ਚੌਦਾਂ ਸੌ ਰੁਪਏ ਦੀ ਟਿਕਟ ਲੈ ਕੇ ਵੰਦੇ ਭਾਰਤ ਇੰਨੀ ਟਿਕਟ ਹੈ ਜੀ, ਉਹਦੇ 'ਚ ਚੜ੍ਹ ਕੇ ਤੇ ਛੇ ਘੰਟੇ 'ਚ ਦਿੱਲੀ, ਅਗਲੇ ਦਿਨ ਕੰਮ ਕੀਤਾ ਜਾਂ ਸਾਰਾ ਦਿਨ ਕੰਮ ਕੀਤਾ, ਰਾਤ ਨੂੰ ਪੰਜਾਬ ਮੇਲ ਤੇ ਵੀ ਵਾਪਸ ਆ ਸਕਦਾ, ਕਿਉਂ ਜੀ?
ਤੇ ਇਹ ਸਾਰੀਆਂ ਚੀਜ਼ਾਂ ਅੱਜ ਇੰਟਰਸਿਟੀ ਜਿਹੜੀ ਚੱਲ ਰਹੀ ਹੈਗੀ ਹੈ, ਇਹ ਪਹਿਲਾਂ ਮੋਗੇ ਤੱਕ ਸੀਮਤ ਸੀਗੀ, ਹੁਣ ਇੱਥੋਂ ਸਾਨੂੰ ਮੌਕਾ ਮਿਲ ਗਿਆ ਤੇ ਇੱਕ ਹੋਰ ਫੈਸਿਲਿਟੀ ਪੈਦਾ ਹੋ ਗਈ ਵੀ ਇੱਕ ਸਵੇਰੇ ਅੱਠ ਵਜੇ ਚੱਲਦੀ ਹੈ, ਹੁਣ ਇਹ ਤਿੰਨ ਵਜੇ, ਸਾਢੇ ਤਿੰਨ ਵਜੇ ਚੱਲਿਆ ਕਰੇਗੀ। ਲੋਕਾਂ ਦੇ ਕੋਲ ਆਪਸ਼ਨਸ ਹੋ ਗਈਆਂ ਬਹੁਤ ਸਾਰੀਆਂ।
ਸਰ ਸਾਹਿਬ, Firozpur ਅੰਮ੍ਰਿਤਸਰ ਰੇਲ ਲਿੰਕ ਦੀ ਜਿਹੜੀ ਗੱਲ ਚੱਲ ਰਹੀ ਹੈ, Firozpur ਅੰਮ੍ਰਿਤਸਰ ਰੇਲ ਲਿੰਕ ਜਿਹੜਾ ਜੋੜਨ ਵਾਸਤੇ, ਇਹ ਕਦੋਂ ਸ਼ੁਰੂ ਹੋਣ ਜਾ ਰਿਹਾ?
ਹਾਂਜੀ, ਹਾਂ, ਇਹ ਇੱਕ ਮਿੰਟ ਸੁਣੋ, ਇਹ ਬੜੀ ਦੇਰ ਦਾ ਪੈਂਡਿੰਗ ਪਿਆ ਹੈ। ਉਹਦੇ 'ਚ ਕੀ ਸੀਗਾ ਕਿ ਜਦੋਂ ਪਹਿਲਾਂ Firozpur ਤੇ ਅੰਮ੍ਰਿਤਸਰ ਲਿੰਕ ਜਦੋਂ ਸ਼ੁਰੂ ਹੋਇਆ, ਉਦੋਂ ਪੰਜਾਬ ਸਰਕਾਰ ਨੇ ਇਹ ਕਿਹਾ ਸੀਗਾ ਜੀ ਵੀ ਜ਼ਮੀਨ ਅਸੀਂ ਐਕਵਾਇਰ ਕਰਕੇ ਦਿਆਂਗੇ ਤੇ ਪੈਸਾ ਵੀ ਜ਼ਮੀਨ ਦਾ ਅਸੀਂ ਦਿਆਂਗੇ ਉਦੋਂ। ਲੇਕਿਨ ਇਹ ਸਾਰੀਆਂ ਪਿਛਲੀਆਂ ਸਰਕਾਰਾਂ ਫੇਲ ਹੋ ਗਈਆਂ, ਚਾਹੇ ਅਕਾਲੀ ਦਲ ਦੀ ਸੀ, ਚਾਹੇ ਕਾਂਗਰਸ ਦੀ ਸੀ, ਚਾਹੇ ਹੁਣ ਮਾਨ ਸਰਕਾਰ ਹੈ। ਇਹ ਨਾ ਤਾਂ ਐਕਵਾਇਰ ਕਰ ਸਕੇ ਤੇ ਨਾ ਹੀ ਇਹਨਾਂ ਨੇ ਪੈਸਾ ਦਿੱਤਾ। ਹੁਣ ਇਹ ਸਾਰਾ ਜਿਹੜਾ ਪ੍ਰੋਜੈਕਟ ਹੈਗਾ ਨੌ ਸੌ ਕਿੰਨੇ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਜਿਹਦੇ 'ਚ ਓਵਰ ਬ੍ਰਿਜਸ ਵੀ, ਪੁਲ ਵੀ ਜਿਹੜੇ ਹੈਗੇ ਨੇ ਉਹ ਵੀ ਬਣਨੇ ਨੇ, ਤੇ ਉਹ ਸਾਰਾ ਜਿਹੜਾ ਪੈਸਾ ਹੈ ਉਹ ਰੇਲਵੇ ਡਿਪਾਰਟਮੈਂਟ ਦੇਗਾ, ਸੈਂਟਰਲ ਗਵਰਨਮੈਂਟ ਦੇਗੀ, ਔਰ ਆਉਣ ਵਾਲੇ ਆਲਰੇਡੀ ਪੈਸਾ ਸੈਂਕਸ਼ਨਡ ਹੋ ਚੁੱਕਾ ਹੈ। ਹੁਣ ਤਾਂ ਜ਼ਮੀਨ ਦੀ ਅਕਵਾਇਰ ਜਿਹੜੀ ਹੈ, ਐਕੁਜੀਸ਼ਨ ਹੈ, ਉਹ ਸ਼ੁਰੂ ਹੋਏਗੀ। ਉਹਦੇ ਜਿੰਨਾ ਵੀ ਪ੍ਰੋਸੈਸ ਲੱਗੇਗਾ, ਉਹਦੇ 'ਚ ਸੈਂਟਰ ਨੇ ਪੰਜਾਬ ਸਰਕਾਰ ਨੂੰ ਲਿਖਿਆ ਕਿ ਸਾਨੂੰ ਐਕੁਜੀਸ਼ਨ ਜਿਹੜੀ ਹੈ ਕਰਕੇ ਦਿਓ, ਤਾਂ ਕਿ ਉਹ ਹੁਣੀ ਤਾਂ ਸਟੇਟ ਲੈਵਲ ਤੇ ਨਾ, ਕਿਉਂਕਿ ਜਮ੍ਹਾਂਬੰਦੀਆਂ, ਰੈਵਨਿਊ ਡਿਪਾਰਟਮੈਂਟ ਸਾਰਾ ਉਹ ਤਾਂ ਸਟੇਟ ਦੇ ਥੱਲੇ ਹੈ। ਉਹ ਜਿਵੇਂ ਜਿਵੇਂ ਜਿਹਦੇ ਜਿਹਦੇ ਕਿਸੇ ਦੇ ਚਾਰ ਕਨਾਲਾਂ, ਕਿਸੇ ਦਾ ਕਿੱਲਾ, ਕਿਸੇ ਦੀ ਦੋ ਕਨਾਲ, ਉਹ ਸਾਰਾ ਸਿਸਟਮ ਬਣ ਜਾਏਗਾ। ਉਹ ਸੈਂਟਰਲ ਗਵਰਨਮੈਂਟ ਨੇ ਆਲਰੇਡੀ punjab ਗਵਰਨਮੈਂਟ ਨੂੰ ਚਿੱਠੀ ਲਿਖਤੀ ਹੈ, ਤੇ ਮੇਰੇ ਹਿਸਾਬ ਨਾਲ ਜਲਦੀ ਹੋਰ ਹੋ ਸਕਦਾ ਛੇ ਮਹੀਨੇ ਸ਼ੁਰੂ ਹੋ ਜੇ, ਚਾਰਾਂ ਮਹੀਨੇ, ਜਿਵੇਂ ਜਿਵੇਂ ਇਹ ਜ਼ਮੀਨ ਐਕਵਾਇਰ ਹੋ ਜਾਏਗੀ, ਉਹ ਸਾਰਾ ਪੈਸਾ ਜਿਹੜਾ ਗਵਰਨਮੈਂਟ ਨੇ ਆਲਰੇਡੀ ਬਜਟ ਕਰ ਲਿਆ ਹੈ ਸੈਂਟਰਲ ਗਵਰਨਮੈਂਟ।
ਸਰ ਸਾਹਿਬ, Firozpur ਤੋਂ ਦਿੱਲੀ ਵਾਸਤੇ ਬੜੀਆਂ ਗੱਡੀਆਂ ਚਲਾਈਆਂ ਹੈ ਤੁਹਾਡੇ ਉਹਦੇ ਨਾਲ ਚੱਲ ਪਈਆਂ ਗੱਡੀਆਂ, ਲੇਕਿਨ ਜਿਹੜੀ ਸਵਾਰੀਆਂ ਦੀ ਪ੍ਰੋਬਲਮ ਜਿਹੜੀ ਹੈਗੀ ਹੈ, ਬੰਦੇ ਭਾਰਤ ਨੂੰ ਵੀ ਆ ਰਹੀ ਹੈ ਇੱਥੋਂ ਚੱਲਣ 'ਚ ਜਿਹੜੀ ਹੈਗੀ ਹੈ, ਅੱਗੇ ਜਾ ਕੇ ਭਰਦੀ ਹੈ, ਇੱਥੋਂ ਜਿਹੜੀ ਹੈ ਜਿੰਨੀ ਸਵਾਰੀਆਂ ਮਿਲਣੀਆਂ ਚਾਹੀਦੀਆਂ ਉਨੀ ਨਹੀਂ।
ਹਾਂਜੀ, ਦੇਖੋ ਉਹਦੇ 'ਚ ਗੱਲ ਇਹ ਵੀ ਹਾਲੇ ਕਈ ਲੋਕਾਂ ਨੂੰ ਪਤਾ ਹੀ ਨਹੀਂਗਾ। ਇਹ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਜਾਏਗਾ, ਹਾਲੇ ਦੇਖੋ ਸਾਡਾ ਆ ਮਾਲਵਾ ਜਿਹੜਾ ਹੈ ਇਹ ਬੜਾ, ਦੇਖੋ ਸਾਨੂੰ ਸ਼ੁਰੂਆਤ ਇੱਥੋਂ ਮਿਲ ਗਈ ਨਾ। ਜੇ ਅਸੀਂ ਸਵਾਰੀ ਦੀ ਗੱਲ ਕਰੀਏ, ਸਵਾਰੀਆਂ ਅੱਗੋਂ ਭਰਨ ਜਾਂ ਪਿੱਛੋਂ ਭਰਨ, ਗੱਡੀ ਭਰ ਕੇ ਜਾਂਦੀ ਹੈ। ਲੇਕਿਨ ਹੁਣ ਸਾਰੀ ਗੱਡੀ ਜਿਹੜੀ ਟੋਟਲ Firozpur ਤੋਂ ਤਾਂ ਭਰੀ ਨਹੀਂ ਜਾ ਸਕਦੀ, ਰਸਤੇ 'ਚ ਚਾਰ ਪੰਜ ਛੇ ਸਟੇਸ਼ਨ ਨੇ ਜੋ ਦੋ ਦੋ ਮਿੰਟ ਕਰਕੇ ਗੱਡੀਆਂ ਖੜਾਉਣੀਆਂ ਨੇ, ਸੋ ਉੱਥੇ ਵੀ ਉਹਨਾਂ ਵਾਸਤੇ ਵੀ ਕੋਟਾ ਚਾਹੀਦਾ। ਹੁਣ ਆਪਾਂ ਜੇ ਕਹੀਏ ਜੀ ਵੀ ਇਹ ਜਿਹੜੇ ਨੌ ਦਸ ਡੱਬੇ ਨੇ ਇੱਥੋਂ ਹੀ ਭਰ ਜਾਣ, ਤਾਂ ਉਹ ਤਾਂ ਪੋਸੀਬਲ ਨਹੀਂ, ਇੱਥੋਂ ਤਾਂ ਜਿੰਨਾ ਟ੍ਰੈਫਿਕ ਓਨਾ ਹੀ ਜਾਣਾ ਹੈ, ਲੇਕਿਨ ਸਹੂਲਤ ਮਿਲ ਗਈ ਸਾਨੂੰ।
ਸਰ, ਜਿਹੜੀ ਇੰਟਰਸਿਟੀ ਇੰਟਰਸਿਟੀ ਆ ਜਿਹੜੀ, ਇਹਦਾ ਲੋਕਾਂ ਨੇ ਸਵਾਗਤ ਕੀਤਾ, ਲੇਕਿਨ ਲੋਕਾਂ ਦੀ ਇੱਕ ਮੰਗ ਹੈ ਵੀ ਇਹ ਦੋ ਦਿਨ ਹਫ਼ਤੇ 'ਚ ਚੱਲਣੀ ਹੈ, ਯਾਨੀ ਕਿ ਜ਼ਿਆਦਾ ਦਿਨ ਜਿਹੜੀ ਆ ਉਹ ਚਲਾਈ ਜਾਵੇ।
ਇੱਕ ਵਾਰੀ ਸਾਨੂੰ ਸ਼ੁਰੂਆਤ ਦੇਖਣ ਦਿਓ, ਫਿਰ ਜਿਵੇਂ ਜੇ ਉਹਦੀ ਡਿਮਾਂਡ ਹੋਏਗੀ ਤਾਂ ਅਸੀਂ ਹੋਰ ਚਲਾ ਦਿਆਂਗੇ। ਰੇਲ ਹਿੰਦੁਸਤਾਨ ਦੀ ਰੇਲਵੇਜ਼ ਨੂੰ ਕੋਈ ਫਰਕ ਨਹੀਂ, ਬਹੁਤ ਵੱਡਾ ਬਜਟ ਹੈ ਔਰ ਬਹੁਤ ਸਾਰੇ ਸਾਡੇ ਕੋਲ ਸਾਧਨ ਨੇ।
ਭਾਜੀ, ਬਹੁਤ ਹੀ ਵਧੀਆ ਫੈਸਲਾ ਹੈ। ਸਾਡੇ ਮਾਣਯੋਗ Rana Gurmit ਸਿੰਘ ਸੋਢੀ ਜੀ ਦੇ ਯਤਨਾਂ ਨੂੰ ਇਹ ਬੂਰ ਪਿਆ। ਅੱਜ ਇਹ ਪੰਜਵਾਂ ਤੋਹਫਾ ਰੇਲਵੇ ਦੇ ਵਿੱਚ ਰਾਣਾ ਜੀ Firozpur ਲਈ ਲੈ ਕੇ ਆਏ ਆ।
ਤੇ ਇਹਦੇ ਨਾਲ ਫਿਰੋਜ਼ਪੁਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਵੱਡੀਆਂ ਸਹੂਲਤਾਂ ਮਿਲਣਗੀਆਂ, ਕਿਉਂਕਿ ਇਹ ਟ੍ਰੇਨ ਫਿਰੋਜ਼ਪੁਰ ਤੋਂ ਲੁਧਿਆਣਾ ਔਰ ਲੁਧਿਆਣਾ ਤੋਂ ਦਿੱਲੀ, ਕਿਉਂਕਿ ਜਿਹੜੇ ਸਾਡੇ ਹੌਜਰੀ ਦਾ ਕੰਮ ਕਰਦੇ ਆ ਦੁਕਾਨਦਾਰ ਭਰਾ ਹੈ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ। ਪਹਿਲਾਂ ਪਹਿਲਾਂ ਪੈਸੰਜਰ ਟ੍ਰੇਨ ਚੱਲਦੀ ਸੀ ਜਿਹੜੀ ਸਮਾਂ ਬਹੁਤ ਲੈਂਦੀ ਹੈ ਔਰ ਉਹਦੇ 'ਚ ਏਸੀ ਕੋਚ ਨਹੀਂ ਹੈਗੇ। ਇਹਦੇ 'ਚ ਏਸੀ ਕੋਚ ਵੀ ਨੇ ਔਰ ਸਮਾਂ ਵੀ, ਸ਼ਤਾਬਦੀ ਵਰਗੀ ਟ੍ਰੇਨ ਹੈ, ਸਮਾਂ ਵੀ ਘੱਟ ਲੱਗੇਗਾ। ਇਸ ਕਰਕੇ ਦੁਕਾਨਦਾਰ ਭਰਾਵਾਂ ਲਈ ਇਹ ਬਹੁਤ ਵੱਡਾ ਵਡਮੁੱਲਾ ਤੋਹਫਾ ਹੈ।
ਤਾਂ ਜੀ ਫਿਰੋਜ਼ਪੁਰ ਦੇ ਲੋਕਾਂ ਨੂੰ ਪਹਿਲਾਂ ਵੀ ਆਪਾਂ ਰਾਣਾ ਸਾਹਿਬ ਨੇ ਹਜ਼ੂਰ ਸਾਹਿਬ ਨੂੰ ਟ੍ਰੇਨ ਚਲਵਾਈ, ਫਿਰ ਵੰਦੇ ਭਾਰਤ ਚਲਾਈ, ਆਪਣਾ ਹਰਿਦੁਆਰ ਸਾਹਿਬ ਨੂੰ ਚਲਾਈ ਅਤੇ ਹੁਣ ਇਹ ਟ੍ਰੇਨ ਦਿੱਲੀ ਨੂੰ ਚੱਲ ਰਹੀ ਹੈ ਜੀ। ਜਿਵੇਂ ਕਿ ਆਪਾਂ ਨੂੰ ਪਤਾ ਕਿ ਇੱਥੋਂ ਲੁਧਿਆਣੇ ਜਾਣ 'ਤੇ ਜਿਹੜੀ ਦੂਜੀ ਚੱਲਦੀ ਸਲੀਪਰ ਜਿਹੜੀ ਚੱਲਦੀ, ਉਹਦੇ 'ਚ ਏ ਸੀ ਕੋਚ ਨਹੀਂ ਸੀ, ਹੁਣ ਇਹਦੇ 'ਚ ਏ ਸੀ ਕੋਚ ਵੀ ਹੈ ਅਤੇ ਲੋਕਾਂ ਨੂੰ ਸਹੂਲਤਾਂ ਬਹੁਤ ਵਧੀਆ ਮਿਲਣਗੀਆਂ। ਆਉਣ ਵਾਲੇ ਟਾਈਮ 'ਚ ਰਾਣਾ ਸਾਹਿਬ ਨੇ ਬਹੁਤ ਕੁਝ ਸੋਚਿਆ ਜੀ ਫਿਰੋਜ਼ਪੁਰ ਵਾਸਤੇ ਅਤੇ ਬਹੁਤ ਵਧੀਆ ਸੋਚਿਆ ਅਤੇ ਬਹੁਤ ਹੀ ਵਧੀਆ ਲੀਡਰ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainik savera, Firozpur.